ਇਹ ਗੱਲ ਅਜੀਬ ਹੈ, ਪਰ ਇਹ ਸੱਚ ਹੈ। ਦੁਨੀਆ ਦੇ ਇੱਕ ਦੇਸ਼ ਦੇ ਵਿੱਚ ਤਲਾਕ ਨੂੰ ਦੁੱਖ ਨਹੀਂ, ਸਗੋਂ ਜਸ਼ਨ ਦੇ ਵਜੋਂ ਮਨਾਇਆ ਜਾਂਦਾ ਹੈ। ਗੱਲ ਕਰ ਰਹੇ ਹਾਂ ਮੌਰੀਤਾਨੀਆ ਦੀ, ਜੋ ਉੱਤਰ ਪੱਛਮੀ ਅਫਰੀਕਾ ਦੇ ਵਿੱਚ ਸਹਾਰਾ ਮਾਰੂਥਲ ਦੇ ਵਿਚਕਾਰ ਸਥਿਤ ਹੈ। ਇੱਥੇ ਤਲਾਕ ਨਾ ਤਾਂ ਕੋਈ ਕਲੰਕ ਹੈ ਤੇ ਨਾ ਹੀ ਬਦਨਾਮੀ, ਬਲਕਿ ਔਰਤਾਂ ਲਈ ਆਜ਼ਾਦੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਰਾਜਧਾਨੀ ਨੁਆਕਚੋਟ ਵਿੱਚ ਹਰ ਹਫ਼ਤੇ ਲੱਗਦਾ ਇੱਕ ਖਾਸ ਬਾਜ਼ਾਰ, ਤਲਾਕਸ਼ੁਦਾ ਔਰਤਾਂ ਦਾ ਬਾਜ਼ਾਰ। ਇਸ ਬਾਜ਼ਾਰ ਦੇ ਵਿੱਚ ਨਵੀਆਂ ਤਲਾਕਸ਼ੁਦਾ ਔਰਤਾਂ ਆਉਂਦੀਆਂ ਨੇ, ਘਰੇਲੂ ਸਮਾਨ ਵੇਚਦੀਆਂ ਨੇ, ਗੀਤ ਸੰਗੀਤ ਨਾਲ ਜਸ਼ਨ ਮਨਾਉਂਦੀਆਂ ਨੇ ਅਤੇ ਆਪਣੀ ਨਵੀਂ ਆਜ਼ਾਦੀ, ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੀਆਂ ਨੇ। ਚਮਕਦਾਰ ਕੱਪੜੇ, ਮਹਿੰਦੀ, ਨੱਚ ਗਾਣਾ, ਮਾਹੌਲ ਕਿਸੇ ਵਿਆਹ ਦੇ ਮੇਲੇ ਤੋਂ ਘੱਟ ਨਹੀਂ ਹੁੰਦਾ। ਸਭ ਤੋਂ ਵੱਡੀ ਗੱਲ, ਇੱਥੇ ਤਲਾਕਸ਼ੁਦਾ ਔਰਤਾਂ ਦੀ ਮੰਗ ਬਹੁਤ ਜ਼ਿਆਦਾ ਹੈ। ਮਰਦ ਉਹਨਾਂ ਨੂੰ ਅਨੁਭਵੀ ਅਤੇ ਹੋਰ ਤੋਂ ਵੱਧ ਆਕਰਸ਼ਿਤ ਮੰਨਦੇ ਨੇ। ਇਸੇ ਲਈ ਮਰਦ ਵਾਰ-ਵਾਰ ਬਾਜ਼ਾਰ ਦੇ ਚੱਕਰ ਲਗਾਉਂਦੇ ਨੇ, ਕਈ ਵਾਰ ਤਾਂ ਵਿਆਹ ਦੇ ਪ੍ਰਸਤਾਵ ਵੀ ਲੈ ਕੇ ਪਹੁੰਚਦੇ ਨੇ। ਸਥਾਨਕ ਔਰਤਾਂ ਦਾ ਕਹਿਣਾ ਹੈ ਕਿ ਤਲਾਕ ਨੇ ਉਹਨਾਂ ਨੂੰ ਸਿਰਫ ਆਜ਼ਾਦੀ ਨਹੀਂ ਦਿੱਤੀ, ਸਗੋਂ ਵਿੱਤੀ ਤਾਕਤ ਅਤੇ ਨਵੀਆਂ ਦੋਸਤੀਆਂ ਵੀ ਦਿੱਤੀਆਂ ਨੇ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਮੌਰੀਤਾਨੀਆ ਵਿੱਚ ਤਲਾਕ ਦੀ ਦਰ 30 ਤੋਂ 40% ਹੈ, ਪਰ ਫਿਰ ਵੀ ਇਹ ਸਮਾਜ ਵਿੱਚ ਬਿਲਕੁਲ ਸਵੀਕਾਰਿਆ ਗਿਆ ਹੈ। ਤਾਂ ਭਾਰਤ ਵਿੱਚ ਜਿੱਥੇ ਤਲਾਕ ਅਜੇ ਵੀ ਇੱਕ ਕਲੰਕ ਮੰਨਿਆ ਜਾਂਦਾ ਹੈ, ਉੱਥੇ ਮੌਰੀਤਾਨੀਆ ਵਿੱਚ ਇਹ ਬਣ ਗਿਆ ਹੈ। ਤਾਂ ਭਾਰਤ ਜਿੱਥੇ ਤਲਾਕ ਅਜੇ ਵੀ ਕਲੰਕ ਮੰਨਿਆ ਜਾਂਦਾ ਹੈ, ਉੱਥੇ ਹੀ ਮੌਰੀਤਾਨੀਆ ਵਿੱਚ ਇਹ ਬਣ ਚੁੱਕਿਆ ਹੈ ਔਰਤਾਂ ਦੀ ਆਜ਼ਾਦੀ ਦਾ ਇੱਕ ਤਿਉਹਾਰ। ਇਹ ਗੱਲ ਅਜੀਬ ਹੈ, ਪਰ ਇਹ ਸੱਚ ਹੈ। ਦੁਨੀਆ ਦੇ ਇੱਕ ਦੇਸ਼ ਦੇ ਵਿੱਚ ਤਲਾਕ ਨੂੰ ਦੁੱਖ ਨਹੀਂ, ਸਗੋਂ ਜਸ਼ਨ ਦੇ ਵਜੋਂ ਮਨਾਇਆ ਜਾਂਦਾ ਹੈ। ਗੱਲ ਕਰ ਰਹੇ ਹਾਂ ਮੌਰੀਤਾਨੀਆ ਦੀ, ਜੋ ਉੱਤਰ ਪੱਛਮੀ ਅਫਰੀਕਾ ਦੇ ਵਿੱਚ ਸਹਾਰਾ ਮਾਰੂਥਲ ਦੇ ਵਿਚਕਾਰ ਸਥਿਤ ਹੈ। ਇੱਥੇ ਤਲਾਕ ਨਾ ਤਾਂ ਕੋਈ ਕਲੰਕ ਹੈ ਤੇ ਨਾ ਹੀ ਬਦਨਾਮੀ, ਬਲਕਿ ਔਰਤਾਂ ਲਈ ਆਜ਼ਾਦੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਰਾਜਧਾਨੀ ਨੁਆਕਚੋਟ ਵਿੱਚ ਹਰ ਹਫ਼ਤੇ ਲੱਗਦਾ ਇੱਕ ਖਾਸ ਬਾਜ਼ਾਰ, ਤਲਾਕਸ਼ੁਦਾ ਔਰਤਾਂ ਦਾ ਬਾਜ਼ਾਰ। ਇਸ ਬਾਜ਼ਾਰ ਦੇ ਵਿੱਚ ਨਵੀਆਂ ਤਲਾਕਸ਼ੁਦਾ ਔਰਤਾਂ ਆਉਂਦੀਆਂ ਨੇ, ਘਰੇਲੂ ਸਮਾਨ ਵੇਚਦੀਆਂ ਨੇ, ਗੀਤ ਸੰਗੀਤ ਨਾਲ ਜਸ਼ਨ ਮਨਾਉਂਦੀਆਂ ਨੇ ਅਤੇ ਆਪਣੀ ਨਵੀਂ ਆਜ਼ਾਦੀ, ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੀਆਂ ਨੇ। ਚਮਕਦਾਰ ਕੱਪੜੇ, ਮਹਿੰਦੀ, ਨੱਚ ਗਾਣਾ, ਮਾਹੌਲ ਕਿਸੇ ਵਿਆਹ ਦੇ ਮੇਲੇ ਤੋਂ ਘੱਟ ਨਹੀਂ ਹੁੰਦਾ। ਸਭ ਤੋਂ ਵੱਡੀ ਗੱਲ, ਇੱਥੇ ਤਲਾਕਸ਼ੁਦਾ ਔਰਤਾਂ ਦੀ ਮੰਗ ਬਹੁਤ ਜ਼ਿਆਦਾ ਹੈ। ਮਰਦ ਉਹਨਾਂ ਨੂੰ ਅਨੁਭਵੀ ਅਤੇ ਹੋਰ ਤੋਂ ਵੱਧ ਆਕਰਸ਼ਿਤ ਮੰਨਦੇ ਨੇ। ਇਸੇ ਲਈ ਮਰਦ ਵਾਰ-ਵਾਰ ਬਾਜ਼ਾਰ ਦੇ ਚੱਕਰ ਲਗਾਉਂਦੇ ਨੇ, ਕਈ ਵਾਰ ਤਾਂ ਵਿਆਹ ਦੇ ਪ੍ਰਸਤਾਵ ਵੀ ਲੈ ਕੇ ਪਹੁੰਚਦੇ ਨੇ। ਸਥਾਨਕ ਔਰਤਾਂ ਦਾ ਕਹਿਣਾ ਹੈ ਕਿ ਤਲਾਕ ਨੇ ਉਹਨਾਂ ਨੂੰ ਸਿਰਫ ਆਜ਼ਾਦੀ ਨਹੀਂ ਦਿੱਤੀ, ਸਗੋਂ ਵਿੱਤੀ ਤਾਕਤ ਅਤੇ ਨਵੀਆਂ ਦੋਸਤੀਆਂ ਵੀ ਦਿੱਤੀਆਂ ਨੇ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਮੌਰੀਤਾਨੀਆ ਵਿੱਚ ਤਲਾਕ ਦੀ ਦਰ 30 ਤੋਂ 40% ਹੈ, ਪਰ ਫਿਰ ਵੀ ਇਹ ਸਮਾਜ ਵਿੱਚ ਬਿਲਕੁਲ ਸਵੀਕਾਰਿਆ ਗਿਆ ਹੈ। ਤਾਂ ਭਾਰਤ ਵਿੱਚ ਜਿੱਥੇ ਤਲਾਕ ਅਜੇ ਵੀ ਇੱਕ ਕਲੰਕ ਮੰਨਿਆ ਜਾਂਦਾ ਹੈ, ਉੱਥੇ ਮੌਰੀਤਾਨੀਆ ਵਿੱਚ ਇਹ ਬਣ ਗਿਆ ਹੈ। ਤਾਂ ਭਾਰਤ ਜਿੱਥੇ ਤਲਾਕ ਅਜੇ ਵੀ ਕਲੰਕ ਮੰਨਿਆ ਜਾਂਦਾ ਹੈ, ਉੱਥੇ ਹੀ ਮੌਰੀਤਾਨੀਆ ਵਿੱਚ ਇਹ ਬਣ ਚੁੱਕਿਆ ਹੈ ਔਰਤਾਂ ਦੀ ਆਜ਼ਾਦੀ ਦਾ ਇੱਕ ਤਿਉਹਾਰ।